नमस्ते मैं अभी 19 जून को दिल्ली आई थी अवार्ड तो लेने मुझे योगा और वेलनेस में कॉन्ट्रीब्यूशन से दिया गया था तो मैंने सोचा कि मैं माथा टेक आती हूँ गुरुद्वारा और जिस दिन योगा डे था मुझे लगा कि मेरा जो फेवरेट आसन है शीर्षासन जो मैं हर जगह करती हूँ वो उनके लिए उनको थैंक यू बोलने के लिए किया था नहीं कि किसी के सेंटिमेंट्स को हर्ट करने के लिए मेरी ऐसी कोई आ, इंटेंट नहीं था मुझे इतना बुरा लग रहा है कि आपको बुरा लगा है प्लीज़ मुझे, मुझे माफ़ कर देना मेरा ऐसा किसी भी संप्रदाय को या किसी भी रिलीजियस इंस्टीट्यूशन को हर्ट करने का मेरा कोई इंटेंशन नहीं था बहुत गलत तरीके से मुझे परसीव किया गया है मुझे मुझे इतना सारी धमकियाँ आ रही है मारने की धमकियाँ आ, आ रही है मुझे गंदी गंदी गालियाँ आ रही है मैं सिर्फ इतना कहना चाहती हूँ कि कोई भी धर्म ये नहीं सिखाता कि आप किसी को इतना अपमानित करो उनकी गलती हो तो माफ़ कर देना चाहिए मैं तय दिन से माफ़ी मांग रही हूँ प्लीज़ माफ़ कर देना ਮੈਂ ਆਗੇ ਸੇ ਨਹੀਂ ਕਰੂੰਗੀ ਔਰ ਧਿਆਨ ਰੱਖੂੰਗੀ ਮੈਨੂੰ ਰੂਲਸ ਨਹੀਂ ਪਤਾ ਥੇ ਮੈਂ ਇਮੋਸ਼ਨ ਵਿੱਚ ਭੈ ਗਈ ਥੀ ਪਰ ਮੇਰਾ ਇੰਟੈਂਟ ਗਲਤ ਨਹੀਂ ਥਾ ਸੱਸਰੀਆ ਕਾ ਅਗਲੇ ਪਾਸੇ ਦੀ ਲੰਘਦੀ ਆ ਲਗਭਗ ਉਹ 1 ਘੰਟਾ ਰਹਿੰਦੀ ਆ 7:04 ਦੇ ਉਹਨੇ ਇਹ ਆਸਨ ਕਰਿਆ ਯੋਗਾਸਨ ਕਰਿਆ ਤੇ ਲਗਭਗ 1 ਘੰਟਾ ਉਹ ਪ੍ਰਕਰਮਾ ਚ ਰਹਿੰਦੀ ਆ ਤੇ ਉਹਨੇ ਕਿਤੇ ਵੀ ਸਤਕੰਠਿ ਸ੍ਰੀ ਦਰਬਾਰ ਸਾਹਿਬ ਦੇ ਜਾਂ ਉਹ ਆਲੇ ਦਾਲ ਕਿਸੇ ਵੀ ਸਥਾਨ ਤੇ ਉਸ ਬੀਬੀ ਨੇ ਨੇ ਨਾਮ ਸਕਾਰ ਨਹੀਂ ਕੀਤੀ ਸੋ ਇਹ ਜਾਪਦਾ ਕਿ ਉਹ ਬੀਬੀ ਕਿਉਂਕਿ ਸਤਕੰਡ ਸ੍ਰੀ ਦਰਬਾਰ ਸਾਹਿਬ ਇੱਕ ਸਿੱਖਾਂ ਦਾ ਉਹ ਕੇਂਦਰ ਹੈ ਜਿੱਥੇ ਇਹ ਕਹਿ ਲੋ ਇੱਕ ਆਪਣੀ ਉਹ ਬੀਬੀ ਮਸੂਰੀ ਕੱਟਣ ਬਾਅਦ ਇਹ ਯੋਗਾਸਨ ਕੀਤਾ ਜਿਹਦੇ ਨਾਲ ਸੰਗਤਾਂ ਦੇ ਮਨਾਂ 'ਚ ਬੜੀ ਠੇਸ ਪਹੁੰਚੀ ਆ ਸੋ ਅਸੀਂ ਨੇ ਸਤਕੰਡ ਸ੍ਰੀ ਦਰਬਾਰ ਸਾਹਿਬ ਵੱਲੋਂ ਉਹ ਬੀਬੀ ਦੇ ਖਿਲਾਫ ਇੱਕ ਪੁਲਿਸ ਨੂੰ ਇੱਕ ਦਰਖਾਸਤ ਦਿੱਤੀ ਆ ਭਾਵੇਂ ਉਸ ਬੀਬੀ ਨੇ ਹੁਣੇ ਸੋਸ਼ਲ ਮੀਡੀਆ ਤੇ ਲਗਭਗ ਅੱਧਾ ਪੌਣਾ ਘੰਟਾ ਹੋ ਗਿਆ ਉਹਨੇ ਆਪਣੀ ਇਹ ਮਾਫੀ ਮੰਗ ਲਈ ਆ ਪਰ ਅਸੀਂ ਇਹ ਕਹਿਣਾ ਚਾਹੁੰਦੇ ਆ ਪਹਿਲਾ ਇਹ ਗਲਤੀਆਂ ਇੱਥੇ ਆ ਕੇ ਕਿਉਂ ਕਰਦੇ ਨੇ ਫੇਰ ਬਾਅਦ ਚ ਮਾਫੀਆਂ ਮੰਗਦੇ ਨੇ ਸੋ ਇਹ ਅਜਈਆਂ ਗੱਲਾਂ ਜਈਆਂ ਹਰਕਤਾਂ ਤੋਂ ਇਹਨਾਂ ਨੂੰ ਆਵਾਜ਼ ਆਉਣਾ ਚਾਹੀਦਾ